Ludhiana ਪੁਲਿਸ ਨੇ ਇੱਕ ਵੱਡੀ ਕਾਰਵਾਈ ਕਰਦਿਆਂ ਇੱਕ ਸੱਟਾ ਕਿੰਗ ਨਾਂ ਦੀ ਐਪ ਚਲਾ ਰਹੇ ਮੁਲਜ਼ਮ ਨੂੰ ਕਾਬੂ ਕੀਤਾ, ਮੋਟੀ ਰਕਮ ਵੀ ਬਰਾਮਦ ਕੀਤੀ ਹੈ। ਲੋਕਾਂ ਨੂੰ 20 ਰੁਪਏ ਦੇ ਮੁਕਾਬਲੇ 400 ਰੁਪਏ ਦਾ ਦਿੰਦਾ ਸੀ ਇਹ ਝਾਂਸਾ। ਆਖਿਰਕਾਰ ਕੀ ਪੂਰਾ ਮਾਮਲਾ ਦੱਸਦੇ ਹਾਂ। Ludhiana ਦਿਹਾਤੀ ਪੁਲਿਸ ਦੇ ਵੱਲੋਂ ਥਾਣਾ ਜੋਧਾ ਦੇ ਅਧੀਨ ਪੈਂਦੇ ਪਿੰਡ ਗੁਜਰਾਵਾਲਾ ਤੋਂ ਹਰਮਿੰਦਰ ਸਿੰਘ ਨਾਮਕ ਇਸ ਮੁਲਜ਼ਮ ਨੂੰ ਕਾਬੂ ਕੀਤਾ ਜਾਂਦਾ ਹੈ। ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਇਹ ਦਾਖਾ ਹਲਕੇ 'ਚ ਇੱਕ ਸੱਟਾ ਕਿੰਗ ਨਾਂ ਦੀ ਐਪ ਚਲਾ ਰਿਹਾ ਸੀ, ਜਿਸ ਦੇ ਰਾਹੀਂ ਉਹ ਭੋਲੇ ਭਾਲੇ ਲੋਕਾਂ ਨੂੰ ਲੁੱਟ ਰਿਹਾ ਸੀ। ਇਸ ਸੰਬੰਧੀ ਦਾਖਾ ਹਲਕੇ ਦੇ ਡੀਐਸਪੀ ਵਰਿੰਦਰ ਸਿੰਘ ਖੋਸਾ ਨੇ ਜਾਣਕਾਰੀ ਸਾਂਝੀ ਕਰਦੇ ਦੱਸਿਆ ਹੈ ਕਿ ਲਗਾਤਾਰ ਉਹਨਾਂ ਨੂੰ ਸ਼ਿਕਾਇਤਾਂ ਮਿਲੀਆਂ, ਜਿਸ ਤੋਂ ਬਾਅਦ ਇਹਨਾਂ ਨੇ ਮੁਲਜ਼ਮ ਨੂੰ ਕਾਬੂ ਕੀਤਾ। ਇਸ ਕੋਲੋਂ 7.5 ਲੱਖ ਰੁਪਏ ਬਰਾਮਦ ਕੀਤੇ ਗਏ ਨੇ, ਜੋ ਉਸਨੇ ਸੱਟੇ ਤੇ ਲਗਾ ਕੇ ਕਮਾਏ ਸਨ। ਜੀ ਹਾਂ, ਡੀਐਸਪੀ ਖੋਸਾ ਨੇ ਜਾਣਕਾਰੀ ਸਾਂਝੀ ਕੀਤੀ ਹੈ। ਉਹਨਾਂ ਕਿਹਾ ਕਿ ਇੱਕ ਸੱਟਾ ਕਿੰਗ ਨਾਂ ਦੀ ਐਪ ਚਲਾਈ ਜਾ ਰਹੀ ਸੀ, ਜਿਸ ਤੇ ਲੋਕਾਂ ਨੂੰ ਸੱਟਾ ਲਗਾਉਣ ਦੇ ਲਈ ਕਿਹਾ ਜਾ ਰਿਹਾ ਸੀ। ਇਸ ਦੇ ਰਾਹੀਂ ਉਹ ਪੈਸੇ ਕਮਾਉਂਦਾ ਸੀ। ਉਹਨਾਂ ਕਿਹਾ ਕਿ ਵੱਡੀ ਗਿਣਤੀ 'ਚ ਉਸਨੇ ਲੋਕਾਂ ਦੇ ਨਾਲ ਲੁੱਟ-ਖਸੁੱਟ ਕੀਤੀ ਹੈ, ਐਪ ਦੇ ਰਾਹੀਂ ਗਬਨ ਕੀਤਾ ਹੈ, ਜਿਸ ਸੰਬੰਧੀ ਲਗਾਤਾਰ ਪੁਲਿਸ ਨੇ ਕਾਰਵਾਈ ਕਰਦੇ ਹੋਏ ਮੁਲਜ਼ਮ ਨੂੰ ਗ੍ਰਿਫਤਾਰ ਕੀਤਾ। ਉਸ ਦੇ ਕੋਲੋਂ ਸਮਾਨ ਸੱਟੇ ਦੀ ਰਾਸ਼ੀ ਵੀ ਬਰਾਮਦ ਕੀਤੀ ਗਈ ਹੈ। Ludhiana Live ਦੇ ਲਈ ਸੁਰਿੰਦਰ ਸੋਨੀ ਦੀ ਰਿਪੋਰਟ।
Ludhiana ਦਿਹਾਤੀ ਦੇ ਸਬ ਡਿਵੀਜ਼ਨ ਦਾਖਾ ਵਿਖੇ ਕੱਲ ਇੱਕ ਸਪੈਸ਼ਲ ਆਪਰੇਸ਼ਨ ਦੇ ਤਹਿਤ ਸਾਡੇ ਵੱਲੋਂ ਮਾਨਯੋਗ ਐਸਐਸਪੀ ਸਾਹਿਬ ਜੀ ਦੀਆਂ ਹਦਾਇਤਾਂ ਦੇ ਮੁਤਾਬਕ ਇੱਕ ਸਪੈਸ਼ਲ ਆਪਰੇਸ਼ਨ ਚਲਾਇਆ ਗਿਆ ਸੀ, ਜਿਸ ਵਿੱਚ ਖਾਸ ਤੌਰ ਤੇ ਲੋਟਰੀ, ਦੜਾ ਸੱਟਾ, ਇਮੋਰਲ ਟ੍ਰੈਫਿਕਿੰਗ ਦਾ ਧੰਦਾ, ਇਸ ਤੋਂ ਇਲਾਵਾ ਹੋਟਲਾਂ ਦੇ ਵਿੱਚ ਜੋ ਸਪਾ ਸੈਂਟਰ ਇਲੀਗਲ ਚੱਲਦੇ ਨੇ, ਉਹਨਾਂ ਦੇ ਖਿਲਾਫ ਇੱਕ ਕਾਰਵਾਈ ਵਿੱਢੀ ਗਈ ਸੀ, ਜਿਸ ਦੇ ਤਹਿਤ ਥਾਣਾ ਜੋਧਾ ਦੇ ਐਸਐਚਓ ਵੱਲੋਂ ਇੱਕ ਬੜਾ ਹੀ ਸ਼ਲਾਘਾਯੋਗ ਕਦਮ ਕੀਤਾ ਗਿਆ ਵਾ। ਜਦੋਂ ਇਹਨਾਂ ਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਹਰਮਿੰਦਰ ਸਿੰਘ ਪੁੱਤਰ ਰਣਜੀਤ ਸਿੰਘ, ਜੋ ਕਿ ਗੁੱਜਰਵਾਲ ਦਾ ਰਹਿਣ ਵਾਲਾ ਵਾ, ਇਹ ਭੋਲੇ ਭਾਲੇ ਲੋਕਾਂ ਦੀ ਮਿਹਨਤ ਦੀ ਕਮਾਈ ਨੂੰ ਉਹਨਾਂ ਨੂੰ ਲਾਲਚ ਦੇ ਕੇ ਕਿ ਮੈਂ ਤੁਹਾਡੇ 20 ਰੁਪਏ ਦੇ 400 ਰੁਪਏ ਬਣਾ ਕੇ ਦਊਂਗਾ, ਜਿਸ ਦੇ ਤਹਿਤ ਇਹ ਲੋਕਾਂ ਤੋਂ ਪੈਸਾ ਇਕੱਠਾ ਕਰਕੇ ਉਹਨਾਂ ਨਾਲ ਠੱਗੀ ਵੀ ਕਰ ਰਿਹਾ ਸੀ ਤੇ ਨਾਲ ਇਹ ਆਪਣੇ ਘਰ ਦੇ ਵਿੱਚ ਸ਼ਰੇਆਮ ਦੜੇ ਸੱਟੇ ਦਾ ਕੰਮ ਚਲਾ ਰਿਹਾ ਸੀ। ਜਦੋਂ ਅਸੀਂ ਇਸ ਇਨਫੋਰਮੇਸ਼ਨ ਦੇ ਤਹਿਤ ਇਹਦੇ ਘਰ ਦੇ ਵਿੱਚ ਰੇਡ ਕੀਤੀ ਤਾਂ ਸਾਨੂੰ ਇਸ ਦੇ ਘਰੋਂ 7,50,540 ਰੁਪਏ ਬਰਾਮਦ ਹੋਏ ਹਨ, ਜੋ ਕਿ ਦੜੇ ਸੱਟੇ ਦੇ ਹਨ। ਇਸ ਤੋਂ ਇਲਾਵਾ ਇਸ ਦੇ ਘਰੋਂ ਇੱਕ ਰਜਿਸਟਰ ਮਿਲਿਆ ਵਾ, ਜਿਸ ਦੇ ਵਿੱਚ ਇਸਨੇ ਪੂਰੇ ਪਿੰਡ ਦੇ ਅਲੱਗ-ਅਲੱਗ ਲੋਕਾਂ ਦੀਆਂ ਇੱਕ ਐਂਟਰੀਜ਼ ਕੀਤੀਆਂ ਹੋਈਆਂ ਸੀ, ਕਿਸ ਕੋਲੋਂ ਕਿੰਨਾ ਪੈਸਾ ਲਾਇਆ ਵਾ, ਕਿੰਨੇ ਨੰਬਰ ਤੇ ਐਂਟਰੀ ਕੀਤੀ ਹੈ, ਜਿਸ ਤਰੀਕੇ ਨਾਲ ਵੀ ਧੰਦੇ ਦਾ ਕੰਮ ਕਰਦਾ, ਉਸਦੀ ਸਾਰੀ ਡਿਟੇਲ ਸੀ। ਸੋ ਇਹ ਰਜਿਸਟਰ ਤੇ ਅਸੀਂ ਇਸ ਕੋਲੋਂ ਇਹ ਰੁਪਏ ਬਰਾਮਦ ਕਰਕੇ ਇਸ ਦੇ ਖਿਲਾਫ ਅਧੀਨ ਧਾਰਾ ਸੈਕਸ਼ਨ 3, ਸੈਕਸ਼ਨ 13 ਏ ਗੈਂਬਲਿੰਗ ਐਕਟ, ਸੈਕਸ਼ਨ 318(4) BNS, ਜੋ ਕਿ 420 IPC ਹੈ, ਉਸ ਦੇ ਤਹਿਤ ਇੱਕ ਮੁਕੱਦਮਾ ਰਜਿਸਟਰ ਕੀਤਾ। ਜਦੋਂ ਇਸ ਦੀ ਡੂੰਘਾਈ ਨਾਲ ਅਸੀਂ ਪੁੱਛਗਿੱਛ ਕੀਤੀ ਤਾਂ ਇਹ ਪੁੱਛਗਿੱਛ ਦੇ ਵਿੱਚ ਸਾਹਮਣੇ ਆਇਆ ਕਿ ਇਹ ਬਹੁਤ ਹੀ ਵੱਡੇ ਲੈਵਲ ਤੇ ਇੱਕ ਐਪਲੀਕੇਸ਼ਨ ਹੈ, ਵੈਬਸਾਈਟ ਹੈ sattaking.com, ਜਿਸ ਤੋਂ ਇਹ ਸਾਰਾ ਸੱਟਾ ਖੇਡਦਾ ਸੀ, ਜੋ ਕਿ ਇੱਕ ਬੜੇ ਵੱਡੇ ਲੈਵਲ ਤੇ ਇੱਕ ਨੈਟਵਰਕਿੰਗ ਚੱਲ ਰਹੀ ਹੈ, ਜਿਸ ਦੇ ਤਹਿਤ ਅਸੀਂ ਡਿਟੇਲ ਸਾਰੀ ਇਨਵੈਸਟੀਗੇਸ਼ਨ ਦੇ ਵਿੱਚ ਲੈ ਕੇ ਆ ਰਹੇ ਹਾਂ, ਕਿਸ ਤਰੀਕੇ ਨਾਲ ਇਹ ਅਲੱਗ-ਅਲੱਗ ਨੰਬਰਾਂ ਤੇ ਪੈਸੇ ਲਾਉਂਦਾ ਸੀਗਾ ਤੇ ਲੋਕਾਂ ਨੂੰ ਠੱਗਦਾ ਵੀ ਸੀ। ਸੋ ਇਸ ਨੈਟਵਰਕ ਦੇ ਵਿੱਚ ਹੋਰ ਵੀ ਕਈ ਲੋਕਾਂ ਦਾ ਰੋਲ ਸਾਹਮਣੇ ਆ ਸਕਦਾ ਵਾ, ਜਿਸ ਤਰੀਕੇ ਨਾਲ ਵੈਬਸਾਈਟ ਦੀ ਵੀ ਛਾਣਬੀਨ ਕੀਤੀ ਜਾਊਗੀ, ਕਿਸ ਤਰੀਕੇ ਨਾਲ ਉਹ ਚੱਲ ਰਹੀ ਹੈ। ਇਸ ਨੂੰ ਪੂਰੇ ਡੈਪਥ ਦੇ ਵਿੱਚ ਇਨਵੈਸਟੀਗੇਸ਼ਨ ਅਸੀਂ ਲੈ ਕੇ ਆਵਾਂਗੇ ਤਾਂ ਕਿ ਜੋ ਇਹ ਸਾਰਾ ਨੈਟਵਰਕ ਹੈ, ਇਸ ਨੂੰ ਅਸੀਂ ਇਸ ਐਫਰਟ ਦੇ ਵਿੱਚ ਕਾਬੂ ਕਰ ਸਕੀਏ, ਤਾਂ ਕਿ ਜੋ ਭੋਲੇ ਭਾਲੇ ਲੋਕਾਂ ਦੀ ਮਿਹਨਤ ਦੀ ਕਮਾਈ ਹੈ, ਉਹ ਇਦਾਂ ਜਾਇਆ ਨਾ ਜਾਵੇ ਤੇ ਜੋ ਆਪਣੀ ਸੁਸਾਇਟੀ ਦੇ ਵਿੱਚ ਲਾਅ ਐਂਡ ਆਰਡਰ ਉਹ ਬਣਿਆ ਰਹੇ। ਸੋ ਮੈਂ ਸਾਰੇ ਲੋਕਾਂ ਨੂੰ ਤਵੀਰ ਕਰਦਾ ਕਿ ਆਪਣੀ ਮਿਹਨਤ ਦੇ ਨਾਲ ਆਪਣਾ ਪੈਸਾ ਦੀ ਕਮਾਈ ਕਰੋ। ਅਗਰ ਤੁਸੀਂ ਇਹੋ ਜਿਹੀ ਇਲੀਗਲ ਐਕਟੀਵਿਟੀਜ਼ ਦੇ ਵਿੱਚ ਪੈਂਦੇ ਹੋ, ਜਿਸ ਨਾਲ ਤੁਹਾਡੇ ਤੇ ਵੀ ਪਰਚਾ ਦਰਜ ਹੋਊਗਾ ਤੇ ਜੋ ਆਮ ਲੋਕਾਂ ਦੀ ਤੁਸੀਂ ਖੱਜਲ ਖੁਆਰੀ ਕਰ ਰਹੇ ਹੋ, ਉਹਨਾਂ ਨੂੰ ਠੱਗੀ ਕਰ ਰਹੇ ਹੋ, ਉਹਨਾਂ ਨੂੰ ਵੀ ਇਨਸਾਫ ਦਿਵਾਉਣ ਲਈ ਸਾਡੇ ਕੋਲ ਕਾਰਵਾਈ ਜਾਰੀ ਰਹੇਗੀ। Thank you.